ਸ੍ਰੀ ਵਾਹਿਗੁਰੂ। ਆਪਣੇ ਬੱਚਿਆਂ ਨੂੰ ਚੰਗੀ ਸੇਧ ਦਿਆ ਕਰੋ। ਕਈ ਵਾਰੀ ਘਰਾਂ ਦੇ ਵਿੱਚ ਜਾਈਦਾ, ਮਾਂ ਬਾਪ ਸਤਿ ਸ੍ਰੀ ਅਕਾਲ ਕਰ ਦਿੰਦਾ, ਬੱਚੇ ਇੰਨੇ ਮੋਬਾਈਲ ਦੇ ਵਿੱਚ ਬਿਜੀ ਹੋ ਜਾਂਦੇ ਆ, ਜਮਾ ਨਹੀਂ ਪਤਾ ਲੱਗਦਾ ਕਿਹੜਾ ਸਾਡੇ ਆਇਆ, ਕਿਹੜਾ ਗਿਆ। ਪਰ ਜਿਹੜੇ ਗੁਰਸਿੱਖ ਬੱਚੇ ਆ ਨਾ, ਗੁਰਮਤਿ ਨਾਲ ਜੁੜੇ ਆ, ਮਹਾਂਪੁਰਸ਼ਾਂ ਦੇ ਚਰਨਾਂ ਦੇ ਭੌਰੇ ਆ, ਉਹਨਾਂ ਦੇ ਬੱਚਿਆਂ ਨੂੰ ਪਤਾ ਕਿ ਮੈਂ ਵੱਡੇ ਦਾ ਸਤਿਕਾਰ ਕਰਨਾ। ਲੋਕੋ ਵਾਲੇ। ਤੇ ਅੱਜ ਧੰਨ ਬਾਬਾ ਕੱਜੂ ਜੀ, ਨਵਤੇਜ ਸਿੰਘ ਕੱਜੂ ਜੀ, ਜਿਨ੍ਹਾਂ ਨੂੰ ਪਿਆਰ ਨਾਲ ਸੰਗਤ ਕੱਜੂ ਜੀ ਕਹਿੰਦੇ ਆ, ਅੱਜ ਉਹਨਾਂ ਤੇ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦੀ ਇੰਨੀ ਕਿਰਪਾ, ਮਹਾਨ ਕਿਰਪਾ ਕਹਾਂਗਾ। ਪਹਿਲੀ ਵਾਰ ਸਮਾਗਮ ਹੋਇਆ, ਪਹਿਲੀ ਵਾਰ ਸਥਾਨ ਤੇ ਅਮਰ ਕੁਟੀਆ ਦੇ ਵਿੱਚ ਪਹਿਲੀ ਵਾਰ ਏਡਾ ਵੱਡਾ ਸਮਾਗਮ ਹੋਇਆ, ਕੋਈ ਇਲਾਕੇ ਦਾ ਮਹਾਂਪੁਰਸ਼ ਨਹੀਂ ਰਿਹਾ ਉੱਥੇ ਆਪਣੇ ਚਰਨ ਪਾਉਣ ਬੰਨੀਓਂ, ਕੋਈ ਬੁਲਾਰਾ ਨਹੀਂ ਰਿਹਾ। ਚੰਗੇ ਚੰਗੇ ਪ੍ਰਚਾਰਕ, ਰਾਗੀ ਤੇ ਸੰਗਤਾਂ ਦਾ ਅਥਾਹ ਇਕੱਠ ਸੀ ਪਿਆਰਿਓ। ਮੈਂ ਖੁਦ ਦੇਖਿਆ, ਰਾਤ ਨੂੰ 10 ਵੱਜ ਗਏ ਸੰਗਤਾਂ ਨੂੰ 10 ਤੇ ਉਹ ਨਗਰ ਨੂੰ। ਇਹ ਪੁਰਾਣੀ ਬੰਦਗੀ ਹੁੰਦੀ ਆ, ਬੰਦਗੀ ਦਾ ਪ੍ਰਤਾਪ ਆ। ਨਹੀਂ ਤਾਂ ਇਨਸਾਨ ਵੱਡੀਆਂ ਵੱਡੀਆਂ ਇਮਾਰਤਾਂ ਬਣਾ ਲੈਂਦਾ, ਤਿੰਨ ਤਿੰਨ ਚਾਰ ਚਾਰ ਮੰਜ਼ਲੀਆਂ, ਤੇ ਇੱਕ ਵਾਰੀ ਅਗਲਾ ਸਹਿਜ ਪਾਠ ਕੇਰਾਂ ਭੋਗ ਪਵਾਉਂਦਾ, ਮਗਰੋਂ ਬਾਤ ਨਹੀਂ ਪੁੱਛਦਾ। ਹੁਣ ਤਾਂ ਉਹਦੇ ਪੱਲੋਂ ਵੀ ਕਈ ਮਨਮੁਖ ਹੋ ਗਏ। ਕਈ ਤਾਂ ਕਹਿੰਦੇ ਭਾਈ ਸਹਿਜ ਪਾਠ ਕਰਨ ਦੀ ਵੀ ਲੋੜ ਨਹੀਂ, ਸੁਖਮਨੀ ਸਾਹਿਬ ਕਰ ਦੋ, ਭੋਗ ਪਾ ਦੋ, ਸਤਨਾਮ ਵਾਹਿਗੁਰੂ। ਪਰ ਇਹ ਗੱਲ ਦਾ ਵੀ ਖਿਆਲ ਰੱਖਿਆ ਕਰੋ, ਜ਼ਿੰਦਗੀ ਸਾਰੀ ਇਨਸਾਨ ਲਾ ਦਿੰਦਾ ਕਮਾਈ ਕਰਨ ਵਾਸਤੇ, ਤੇ ਆਪਾਂ 8 ਦਿਨ ਵਾਸਤੇ ਗੁਰਬਾਣੀ ਨਹੀਂ ਸਰਵਣ ਕਰ ਸਕਦੇ, ਉਹਦੇ ਨਿਮਿਤ ਇੱਕ ਸਹਿਜ ਪਾਠ ਨਹੀਂ ਕਰਾ ਸਕਦੇ। ਆਪਾਂ ਇੰਨੇ ਮਨਮੁਖ ਬਣ, ਪਿਆਰਿਓ, ਇਹ ਨਾ ਕਰਿਆ ਕਰੋ, ਗੁਰਬਾਣੀ ਦਾ ਓਟ ਆਸਰਾ ਤੱਕਿਆ ਕਰੋ। ਬਹੁਤ ਧੰਨਵਾਦ ਕਰਦੇ ਆ ਮਹਾਨ ਆਤਮਾ ਬਾਬਾ ਕੱਜੂ ਜੀ, ਉਹ ਇਸ ਪੜਾਅ ਤੇ ਆਪਣੇ ਸੇਵਕਾਂ ਸਮੇਤ ਪਹੁੰਚੇ ਆ। ਉਹਨਾਂ ਨੂੰ ਪ੍ਰਬੰਧਕ ਕਮੇਟੀ ਵੱਲੋਂ, ਰਵਿਦਾਸ ਫੁਲਵਾੜੀ ਵੱਲੋਂ ਜੀ ਆਇਆਂ ਨੂੰ ਆਖਿਆ ਜਾਂਦਾ, ਜੀ ਆਇਆਂ ਨੂੰ। ਧੰਨਵਾਦ ਹੈ ਇਸ ਘੜੀ ਨੂੰ, ਸ਼ੁਕਰਾਨਾ ਸਤਿਗੁਰੂ ਦਾ, ਦਿਓ ਧਿਆਨ। ਜਦੋਂ ਰਵਿਦਾਸ ਮਹਾਰਾਜ ਹੋ ਗਏ ਨਾ ਜਵਾਨ, ਸ਼ਾਦੀ ਕੀਤੀ ਗਈ, ਅੱਡ ਹੋ ਗਏ, ਕਹਿਣ ਦਾ ਭਾਵ ਵੱਖਰੀ ਛੰਨ ਬਣਾਈ ਗਈ। ਕਹਿੰਦੇ ਜਦੋਂ ਇਨਸਾਨ ਦਾ ਵਿਆਹ ਹੋ ਜੇ ਨਾ, ਉਦੋਂ ਅਕਲ ਜੜ੍ਹ ਆ ਜਾਂਦੀ ਆ। ਕਿੱਥੇ ਇੱਕ ਦਿਮਾਗ ਸੀ, ਕਿੱਥੇ ਦੋ ਦਿਮਾਗ ਰਲ ਜਾਂਦੇ ਆ। ਘਰ ਵਾਲੀ ਸੁਭਾਗਣ, ਰੱਬ ਦੀਆਂ ਦਿੱਤੀਆਂ ਦੇਣ ਵਾਲੀ।
ਮੋਢੇ ਨਾਲ ਮੋਢਾ ਲਾ ਕੇ ਕੰਮ ਕਰਵਾ ਰਹੀ ਆ ਨਾਲ। ਛੱਪਰੀ ਤੇ ਮਹਾਰਾਜ ਜੁੱਤੀਆਂ ਸਿਉਂ ਰਹੇ ਆ। ਭਗਵਾਨ ਇੱਕ ਪੇਪਰ ਪਾਉਂਦਾ ਇਨਸਾਨ ਤੇ ਪੇਪਰ, ਆਪਣੇ ਤੇ ਪੇਪਰ ਪੈਂਦੇ ਆ। ਤੁਸੀਂ ਆ ਮਾਘ ਮਹੀਨਾ, ਮਹੀਨਾ ਕੁ ਗੁਰੂ ਘਰ ਜਾ ਕੇ ਰੋਜ਼ਾਨਾ ਜਾਓ 4-5 ਵਜੇ, 3 ਵਜੇ, ਤੇ ਜੇ ਕਿਤੇ ਤੁਹਾਡੇ ਤੇ ਕੋਈ ਦੁੱਖ ਆ ਗਿਆ ਨਾ, ਸਾਰਿਆਂ ਨਾਲੋਂ ਪਹਿਲਾਂ ਤੁਹਾਡੇ ਮਾਈਂਡ ਦੇ ਵਿੱਚ ਇਹ ਗੱਲ, ਸਾਰੇ ਅਸਥਾਨਾਂ ਤੇ ਮੱਥਾ ਟੇਕਦਾ, ਰੱਬ ਨੇ ਮੈਨੂੰ ਐਡਾ ਦੁੱਖ ਦਿੱਤਾ। ਦੁੱਖ ਸੁੱਖ ਦੋਏ ਦਰ ਕੱਪੜੇ, ਪਹਿਰੇ ਜਾਏ ਮਨੁੱਖ, ਜਿੱਥੇ ਬੋਲਣ ਹਾਰੀਏ ਤਿੱਥੇ ਚੰਗੀ ਚੁੱਪ। ਜਿੱਥੇ ਆਪਾਂ ਬੋਲਣ ਤੋਂ ਹਾਰੀਏ, ਉੱਥੇ ਆਪਣੀ ਪਿਆਰਿਓ ਅਰਦਾਸ ਕੰਮ ਕਰਦੀ ਆ। ਲਾਂਭੇ ਨਾ ਦਿਆ ਕਰੋ ਪ੍ਰਮਾਤਮਾ ਨੂੰ ਬਈ ਮੈਂ ਤੁਹਾਡੇ ਦਰ ਤੇ 4 ਵਜੇ ਆਉਣਾ ਮੱਥਾ ਟੇਕਣ, ਤੁਹਾਡੇ ਦਰ ਤੇ ਮੈਂ 3 ਵਜੇ ਮੱਥਾ ਟੇਕਣ ਆਉਣਾ, ਜਾਂ ਤੁਹਾਡੇ ਆ ਕੇ ਝਾੜੂ ਮਾਰਦਾ। ਉਹਦਾ ਸ਼ੁਕਰਾਨਾ ਕਰਿਆ ਕਰੋ ਸਤਿਗੁਰੂ ਦਾ, ਜਿਨ੍ਹਾਂ ਨੇ ਆਪਾਂ ਨੂੰ ਨੈਣ ਪ੍ਰਾਣ ਦਿੱਤੇ ਆ। ਉਹਨਾਂ ਵੱਲ ਝਾਕ ਕੇ ਦੇਖੋ ਜਿਨ੍ਹਾਂ ਦੇ ਪਿਆਰਿਓ ਪੈਰ ਹੀ ਹੈ ਨਹੀਂ, ਉਹਨਾਂ ਵੱਲ ਝਾਕ ਕੇ ਦੇਖੋ ਜਿਨ੍ਹਾਂ ਦੇ ਨੇਤਰ ਹੀ ਹੈ ਨਹੀਂ। ਵਾਹਿਗੁਰੂ। ਹੁਣ ਮੈਂ ਕਾਲ ਕਹਾਵਾਂ ਸਾਥੀਆਂ ਤੋਂ, ਜਦੋਂ ਭਗਵਾਨ ਨੇ ਪੇਪਰ ਪਾਉਣਾ ਚਾਹਿਆ ਨਾ, ਬਹੁਤ ਧੰਨਵਾਦ ਸਾਡੇ ਨਿਰਮਲ ਸਿੰਘ ਜੀ ਨੂਰ, ਉਹਨਾਂ ਵੱਲੋਂ ਦੁਬਾਰਾ ਫੇਰ ਜਗ੍ਹਾ ਧੰਨਵਾਦ ਆ। ਜਦੋਂ ਪੇਪਰ ਪਾਉਂਦਾ ਨਾ ਪ੍ਰਮਾਤਮਾ, ਪੇਪਰ ਇਹ ਪਾਇਆ ਗਿਆ ਰਵਿਦਾਸ ਮਹਾਰਾਜ ਤੇ। ਇੱਕ ਰਿਸ਼ੀ ਆਇਆ ਜੋਗੀ, ਇੱਕ ਪਾਰਸ ਦਾ ਬੱਟਾ ਲੈ ਕੇ ਰਵਿਦਾਸ ਮਹਾਰਾਜ ਦੇ ਭੇਟਾ ਕੀਤਾ। ਭਗਤ ਜੀ, ਇਹ ਪਾਰਸ ਦਾ ਬੱਟਾ, ਇਹਨੂੰ ਜੇ ਆਪਾਂ ਲੋਹੇ ਨਾਲ ਲਾ ਦਈਏ, ਸੋਨਾ ਬਣ ਜਾਂਦਾ ਏ। ਉਹਨਾਂ ਨੂੰ ਆਏਂ ਸੀ ਵੀ ਪਾਰਸ ਦਾ ਬੱਟਾ ਦੇ ਦਿੰਨੇ ਆ, ਵੀ ਲੋਹੇ ਤੋਂ ਸੋਨਾ ਬਣਾਉਣਗੇ, ਕੁੱਲੀ ਦੇ ਵਿੱਚ ਕੰਮ ਕਰਦੇ ਆ, ਚੰਗੇ ਮਹਿਲ ਉਸਾਰ ਲੈਣਗੇ। ਰਵਿਦਾਸ ਮਹਾਰਾਜ।